ਇਹ ਵੀਡੀਓ ਰੱਬ ਦੀ ਹੋਂਦ ਨੂੰ ਚੈਲੰਜ ਕਰਦੀ ਆ, ਧਿਆਨ ਦੇ ਨਾਲ ਦੇਖੋ। ਮੈਂ ਅੰਤ ਦੇ ਵਿੱਚ ਦੱਸਦਾ ਕਿ ਮਹਾਤਮਾ ਬੁੱਧ ਵਰਗੇ ਲੋਕ ਰੱਬ ਬਾਰੇ ਕੀ ਕਹਿੰਦੇ ਸੀ, ਹੈ ਜਾਂ ਨਹੀਂ। ਪਹਿਲਾਂ ਆਹ ਵੀਡੀਓ ਨੂੰ ਦੇਖੋ ਤੁਸੀਂ।
ਰੱਬ ਦੀ ਗੱਲ ਕਰੀਏ, ਹੈਗਾ? ਜੇ ਹੁਣ ਤੁਸੀਂ ਗੱਲ ਕਰਦੇ ਸੀ ਰੱਬ ਹੁੰਦਾ ਤਾਂ ਅੱਜ ਜੋ ਲੋਕ ਇੰਨੇ ਤੜਫਦੇ ਨੇ, ਸ਼ਾਇਦ ਉਹ ਨਾ ਤੜਫਦੇ ਹੁੰਦੇ।
ਹਾਂ, ਰੱਬ ਐ ਨਹੀਂ ਕਿਤੇ ਕੋਈ ਉਸ ਤੇ ਕੁਰਸੀ ਡਾਹੀ ਬੈਠਾ ਕਿਤੇ ਵੀ ਆ ਆਉਣ ਦੇ ਕਰਾਂ ਮੈਂ ਕਰੂੰਗਾ, ਨਹੀਂ
ਲੋਕੀ ਜੋ ਖੋਜਦੇ ਨੇ, ਖੋਜਣ ਕਿੱਥੇ, ਲੱਭਣ ਕਿੱਥੇ?
ਹੈ ਹੀ ਨਹੀਂ। ਖੋਜਣਗੇ ਕਿ ਜਿਹੜੀ ਚੀਜ਼ ਇੱਕ ਐਗਜ਼ਿਸਟ ਹੀ ਨਹੀਂ ਕਰਦੀ ਉਹਨੂੰ ਖੋਜਣਗੇ ਕਿੱਥੇ? ਪਰ ਖੋਜ ਕੇ ਕਰਾਉਣਾ ਕੀ ਹੈ ਉਹ ਤੋਂ? ਵੈਸੇ ਬਾਈ ਦੀ ਵੇ ਕੀ ਕਰਾਵਾਂਗੇ ਉਹ ਤੋਂ? ਚੀਨੀ ਲੋਕ ਹੈ, ਉਹਨਾਂ ਦਾ ਰੱਬ ਆ ਬਰੀਕ ਅੱਖਾਂ ਵਾਲਾ ਹੀ ਹੈ। ਸਾਡੀਆਂ ਅੱਖਾਂ ਖੁੱਲੀਆਂ ਤਾਂ ਸਾਡਾ ਦੂਜਾ ਹੈਗਾ। ਸਾਊਥ 'ਚ ਚਲੇ ਜਾਓ, ਉਹ ਆਪ ਵਿਚਾਰੇ ਕਾਲੇ ਹੈਗੇ, ਉਹਨਾਂ ਦੇ ਰੱਬ ਵੀ ਕਾਲੇ ਕਾਲੇ ਹੀ ਹੈ। ਸਰਕਾਰ ਨੂੰ ਚੰਗੇ ਸਕੂਲ ਖੋਲ੍ਹਣ ਦੀ ਲੋੜ ਨਹੀਂ, ਹਸਪਤਾਲ ਖੋਲ੍ਹਣ ਦੀ ਲੋੜ ਨਹੀਂ, ਉਹ ਇੱਕ ਰਾਮ ਮੰਦਿਰ ਬਣਾ ਤਾ ਚੱਲ ਤੇ ਹਿੰਦੂ ਬਾਗੋ ਬਾਗ, ਵਾਹ ਜੀ ਵਾਹ ਰਾਮ ਮੰਦਿਰ ਨਾ। ਹੁਣ ਜਾ ਕੇ ਵਜਾ ਲਓ ਘੰਟੀਆਂ ਉਹਦੇ 'ਚ ਫਿਰਦੇ ਤਾਂ ਹੁਣ ਡਾਕਟਰਾਂ ਨੂੰ ਭਾਲਦੇ ਹੀ ਆ ਨਾ। ਗੋਬਰ ਖਾ ਦਾ ਕਿਸੇ ਨੂੰ, ਮੂਤ ਪਿਆਤਾ ਗਾਂ ਦਾ ਕਿਤੇ ਨੂੰ, ਬਟ ਨੌਨਸੈਂਸ ਹੈ। ਕਿਹੜੀ ਦੁਨੀਆ 'ਚ ਤੁਸੀਂ ਸਾਰੀ ਦੁਨੀਆ ਦੇ ਮੂਹਰੇ ਮੂਰਖ ਸਿੱਧ ਹੋ ਗਏ ਆ ਵੀ ਇਹ ਕਿੱਡੇ ਗਧੇ ਆ। ਕਿਤੇ ਜੇ ਤੁਹਾਨੂੰ ਭੁਲੇਖਾ ਹੋਵੇ ਵੀ ਇਹ ਬਹੁਤ ਸਿਆਣੇ ਹੋਣਗੇ ਕਿਤੇ ਨਾ। ਬੱਚਿਆਂ ਨੂੰ ਜੇ ਤੁਸੀਂ ਰੈਸ਼ਨਲ ਚੰਗੀ ਐਜੂਕੇਸ਼ਨ ਦਿਓਗੇ ਫਿਰ ਉਹ ਸਮਾਜ ਸੁਧਰ ਸਕਦਾ। ਲੇਕਿਨ ਇੱਥੇ ਸਾਰੀ ਸਟੇਟ ਹੈ ਜਿਹੜੀ ਉਹ ਇਸ ਗੱਲ ਤੇ ਲੱਗੀ ਹੋਈ ਹੈ ਵੀ ਕਿਸੇ ਨੂੰ ਅਕਲ ਨਾ ਆ ਜੇ, ਇਹ ਧਰਮਾਂ ਵਾਲੇ ਉਹਦੇ ਚੋਂ ਨਾ ਨਿਕਲਣ, ਬਸ ਇਹ ਇੱਧਰ ਆਪਦਾ ਢੋਲਕੀਆਂ ਛੈਣੇ ਵਜਾਈ ਜਾਇਆ ਕਰਨ, ਅਸੀਂ ਲੁੱਟੀ ਲਾਟੀ ਜਾਈਏ। ਵਧੀਆ।
ਢੋਲ।
ਇਹ ਵੀਡੀਓ ਦੇਖੋ ਕਿ ਇਹ ਬੰਦਾ ਕਰੋੜਾਂ ਰੁਪਈਆ ਦੇਣ ਨੂੰ ਤਿਆਰ ਆ ਜੇ ਕੋਈ ਰੱਬ ਦੀ ਹੋਂਦ ਨੂੰ ਸਾਬਤ ਕਰ ਦੇਵੇ।
ਹਾਂਜੀ, ਇੱਕ ਕਰੋੜ ਰੁਪਈਆ ਇਨਾਮ ਰੱਖਿਆ ਹੋਇਆ ਵੀ ਕੋਈ ਵੀ ਬੰਦਾ ਜਿਹੜਾ ਉਹ ਇਹ ਸਿੱਧ ਕਰ ਦੇ ਵੀ ਪਰਮਾਤਮਾ ਦੀ ਹੋਂਦ ਹੁੰਦੀ ਹੈ, ਤਾਂ ਅਸੀਂ ਇੱਕ ਕਰੋੜ ਰੁਪਈਆ ਇਨਾਮ ਦੇਵਾਂਗੇ।
ਨਹੀਂ, ਕੋਈ ਪਾਵਰ ਤਾਂ ਹੈ ਨਾ ਜਿਹੜੀ ਇਹ ਬ੍ਰਹਿਮੰਡ ਨੂੰ ਚਲਾ ਰਹੀ ਹੈ, ਇਹਦੇ ਪਿੱਛੇ ਇੰਨੀ ਦੁਨੀਆ ਜਿਹੜੀ ਆ ਉਹ ਚੱਲ ਰਹੀ ਹੈ। ਤੁਸੀਂ ਦੇਖੋ ਕਿ ਨਿਯਮ ਨੇ ਕਿੰਨੇ।
ਅੱਜ ਤੋਂ ਯਾਨੀ ਕਿ ਹਜ਼ਾਰਾਂ ਪੰਜ ਸੱਤ ਹਜ਼ਾਰ ਸਾਲ ਪਹਿਲਾਂ ਲੋਕ ਇਹ ਵਿਸ਼ਵਾਸ ਕਰਦੇ ਸੀ ਵੀ ਮਨੁੱਖੀ ਬਲੀਆਂ ਦਿਓ, ਮਨੁੱਖੀ ਬਲੀਆਂ ਦਾ ਨਾ ਪਰਮਾਤਮਾ ਖੁਸ਼ ਹੋ ਜਾਂਦਾ, ਮੀਂਹ ਪਾ ਦਿੰਦਾ, ਸਾਨੂੰ ਦਾਣੇ ਦੇ ਦਿੰਦਾ, ਸਾਡੇ ਘਰਾਂ 'ਚ ਆ ਜਾਂਦੇ। ਫੇਰ ਜਿਹੜੇ ਸੁਧਾਰਕ ਸੀ ਉਹਨਾਂ ਨੇ ਪ੍ਰਚਾਰ ਕੀਤਾ ਵੀ ਇਹ ਮਾੜੀ ਗੱਲ ਕਰ ਰਹੇ ਹੋ ਤੁਸੀਂ, ਵੀ ਐਵੇਂ ਵਿਚਾਰਿਆਂ ਨੂੰ, ਮਨੁੱਖਾਂ ਨੂੰ, ਬੱਚਿਆਂ ਨੂੰ ਬਲੀ ਚਾੜੀ ਜਾਂਦੇ ਹੋ। ਉਹਨਾਂ ਨੇ ਉਹਨਾਂ ਨੂੰ ਪਸ਼ੂਆਂ ਦੀਆਂ ਬਲੀਆਂ ਦੇ ਉੱਪਰ ਲੈ ਕੇ ਆਂਦਾ। ਫਿਰ ਪਸ਼ੂਆਂ ਦੀਆਂ ਬਲੀਆਂ ਨੂੰ ਵੀ ਜਿਹੜੇ ਸੁਧਾਰਕ ਸੀ, ਜਿਹੜੇ ਭਗਤੀ ਲਹਿਰ ਵਾਲੇ ਸੀ, ਉਹ ਕਹਿੰਦੇ ਵੀ ਤੁਸੀਂ ਕਿਉਂ ਕਰੀ ਜਾਂਦੇ ਹੋ ਪਸ਼ੂਆਂ ਦੀਆਂ ਬਲੀਆਂ, ਇਹ ਤਾਂ ਨਾਮ ਜਪਣ ਨਾਲ ਹੀ ਠੀਕ ਹੋ ਜਾਂਦਾ। ਤੇ ਅੱਜ ਯਾਨੀ ਕਿ ਇਹ ਪਤਾ ਲੱਗ ਗਿਆ ਵੀ ਰੱਟਾ ਲਾਈਜੇਸ਼ਨ ਨਾਲ, ਕਿਸੇ ਚੀਜ਼ ਨੂੰ ਵਾਰ-ਵਾਰ ਦੁਹਰਾਉਣ ਨਾਲ ਕੁਛ ਨਹੀਂ ਹੁੰਦਾ।
ਓਪੀਨੀਅਨ ਦੇਖੋ ਕਿ ਆਰਟੀਫਿਸ਼ਲ ਇੰਟੈਲੀਜੈਂਟ ਯਾਨੀ ਕਿ ਏ ਆਈ ਰੱਬ ਦੀ ਹੋਂਦ ਬਾਰੇ ਕੀ ਕਹਿੰਦਾ ਹੈਗਾ, ਸੁਣੋ ਧਿਆਨ ਦੇ ਨਾਲ।
भगवान के अस्तित्व का प्रश्न एक प्राचीन प्रश्न है जिसका कोई निश्चित उत्तर नहीं है। विभिन्न लोगों की विभिन्न मान्यताएं हैं और वैज्ञानिक प्रमाण भी इस प्रश्न का स्पष्ट उत्तर नहीं दे पाते हैं।
कुछ लोग मानते हैं कि भगवान एक दयालु और सर्वशक्तिमान रचनाकार हैं जो ब्रह्मांड और सभी जीवों के लिए जिम्मेदार है। वे प्रार्थना और पूजा के माध्यम से भगवान से जुड़ते हैं। अन्य लोग मानते हैं कि भगवान का अस्तित्व नहीं है और ब्रह्मांड प्राकृतिक प्रक्रियाओं का परिणाम है। वे विज्ञान और तर्क पर विश्वास करते हैं। कुछ लोग मानते हैं कि भगवान की अवधारणा एक रूपक है जो जीवन में अर्थ और उद्देश्य प्रदान करता है। आप क्या मानते हैं? यहाँ कुछ संसाधन दिए गए हैं जो आपको भगवान के अस्तित्व के बारे में अधिक जानने में मदद कर सकते हैं।
ਕੁੱਲ ਮਿਲਾ ਕੇ ਰੱਬ ਦੀ ਹੋਂਦ ਨੂੰ ਕੋਈ ਸਾਬਤ ਨਹੀਂ ਕਰ ਸਕਦਾ ਤੇ ਅਣਹੋਂਦ ਨੂੰ ਵੀ ਕੋਈ ਸਾਬਤ ਨਹੀਂ ਕਰ ਸਕਦਾ ਗਾ। ਇਹ ਨਤੀਜਾ ਨਿਕਲਦਾ ਇਹ ਚੀਜ਼ ਦਾ। ਇਹ ਇੱਕ ਪਰਸਨਲ ਤੁਹਾਡਾ ਡਿਸੀਜਨ ਆ ਮਨ ਦਾ। ਜੇ ਤੁਹਾਡੇ ਲਈ ਤੁਹਾਡੀ ਸ਼ਰਧਾ ਕੰਮ ਕਰਦੀ ਆ ਤਾਂ ਤੁਹਾਡੇ ਲਈ ਰੱਬ ਹੈਗਾ। ਜੇ ਤੁਸੀਂ ਸਿਰੇ ਤੋਂ ਨਕਾਰਦੇ ਆ, ਤੁਸੀਂ ਖੁਦ ਚੀਜ਼ਾਂ ਕਰਨ 'ਚ ਵਿਸ਼ਵਾਸ ਕਰਦੇ ਆ, ਤਾਂ ਤੁਹਾਡੇ ਲਈ ਕੁਛ ਨਹੀਂ ਹੈਗਾ ਗਾ। ਇਹਦੇ ਬਾਰੇ ਜਿਹੜਾ ਬੰਦਾ ਬਹਿਸ ਦੇ ਵਿੱਚ ਪੈ ਗਿਆ, ਫੇਸਬੁੱਕ 'ਤੇ ਬੜੀਆਂ ਬਹਿਸਾਂ ਹੁੰਦੀਆਂ, ਗਰੁੱਪ ਆ ਨਾਸਤਿਕ ਆਸਤਿਕ ਦੇ, ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਇੱਕ ਦੂਜੇ ਨੂੰ ਨੰਬਰ ਐਕਸਚੇਂਜ ਕਰਦੇ ਆ, ਤੂੰ ਮੈਨੂੰ ਮਿਲ, ਮੈਂ ਤੈਨੂੰ ਐਂ ਕਰ ਦੂੰ, ਫਲਾਨਾ ਕਰ ਦੂੰ। ਅਸਲ ਦੇ ਵਿੱਚ ਇਹ ਚੀਜ਼ ਨੂੰ ਕੋਈ ਸਾਬਿਤ ਨਹੀਂ ਕਰ ਪਾਇਆ ਅੱਜ ਤੱਕ, ਨਾ ਹੀ ਕੋਈ ਕਰ ਪਾਊਗਾ, ਕਿਉਂਕਿ ਨਾਸਤਿਕ ਲੋਕ ਬਹੁਤ ਸਾਰੇ ਤੱਥ ਅਤੇ ਅੰਕੜੇ ਤੁਹਾਨੂੰ ਦੇ ਸਕਦੇ ਆ ਜਿਹਦੇ ਵਿੱਚ ਇਹ ਸਾਬਤ ਹੋਊਗਾ ਕਿ ਕੋਈ ਰੱਬ ਨਹੀਂ ਹੈਗਾ, ਅਤੇ ਆਸਤਿਕ ਲੋਕ ਵੀ ਤੁਹਾਨੂੰ ਬਹੁਤ ਸਾਰੇ ਤੱਥ ਅਤੇ ਅੰਕੜੇ ਦੇ ਸਕਦੇ ਆ ਕਿ ਰੱਬ ਹੈਗਾ। ਪਰ ਅੰਤ ਨੂੰ ਜਿੱਤ ਹੋ ਜਾਂਦੀ ਆ ਨਾਸਤਿਕ ਸੋਚ ਵਾਲਿਆਂ ਦੀ। ਬਾਕੀ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਜਿਸ ਦੇ ਕਮੈਂਟ ਆਪਾਂ ਨੂੰ ਲੱਗੇ ਕਿ ਇਹ ਚੀਜ਼ ਨੂੰ ਸਾਬਤ ਕਰਦੇ ਆ, ਉਹਦੇ ਬਾਰੇ ਸਪੈਸ਼ਲ ਵੀਡੀਓ ਬਣਾਈ ਜਾਊਗੀ।